ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਸਬਜ਼ੀ। ਕੜਾਹੀ ਹੋ ਗਈ ਗਰਮ, ਸਰ੍ਹੋਂ ਦਾ ਤੇਲ ਐਡ ਕਰ ਲਿਆ। ਲਓ ਜੀ, ਤੇਲ ਹੋ ਗਿਆ ਗਰਮ, ਲਸਣ ਤੇ ਪਿਆਜ਼ ਐਡ ਕਰ ਦਾਂਗੇ। ਕੱਲ੍ਹ ਤਾਂ ਜੀ ਵਧੀਆ ਧੁੱਪ ਨਿਕਲ ਆਈ ਸੀ, ਅੱਜ ਫੇਰ ਬੱਦਲਵਾਈ ਜਿਹੀ ਹੋ ਗਈ। ਲਓ ਜੀ, ਲਸਣ ਅਦਰਕ ਪਹਿਲਾਂ ਐਡ ਕਰਤੇ ਸੀ, ਥੋੜ੍ਹਾ ਜਿਹਾ ਪਾਉਣੇ ਅਦਰਕ। ਲਸਣ ਪਿਆਜ਼ ਪਾ ਲਿਆ ਸੀਗਾ ਪਹਿਲਾਂ, ਅਦਰਕ ਥੋੜ੍ਹਾ ਜਿਹਾ ਰੁਕ ਕੇ ਪਾਉਂਦੇ ਆ ਫਿਰ, ਜੇ ਕਈ ਵਾਰ ਪਹਿਲਾਂ ਹੀ ਪਾ ਦਿੰਦੇ ਆ ਤਾਂ ਨਾ ਥੱਲੇ ਲੱਗਣ ਲੱਗ ਜਾਂਦਾ ਕੜਾਹੀ 'ਚ। ਬਰੀਕ ਬਰੀਕ ਕੱਟ ਕੇ ਪਾ ਦਿੰਦੇ ਹਾਂ। ਸਬਜ਼ੀ ਆਪਣੀ ਥੋੜ੍ਹੀ ਹੋਈ ਹੈ ਜੀ, ਉਹਦੇ ਕਰਕੇ ਆਪਾਂ ਲਸਣ, ਪਿਆਜ਼, ਅਦਰਕ ਥੋੜ੍ਹਾ ਥੋੜ੍ਹਾ ਹੀ ਐਡ ਕੀਤਾ ਜੀ। ਥੋੜ੍ਹਾ ਜਿਹਾ ਲਾਈਟ ਬਰਾਊਨ ਜਿਹਾ ਹੀ ਕਰਨਾ ਇਹਨੂੰ। ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰ ਦਾਂਗੇ, ਬਸ ਨੋਰਮਲ ਹੀ ਪਾਉਣੇ ਨੇ, ਕੋਈ ਜ਼ਿਆਦਾ ਨਹੀਂ ਪਾਉਣੇ ਹੈਗੇ। ਤੇ ਆਲੂ ਵੀ ਆਪਣੇ ਇੱਧਰ ਬੋਇਲ ਕਰਕੇ ਰੱਖੇ ਹੋਏ ਨੇ, ਇਹਨਾਂ ਦੇ ਵਿੱਚ ਵੀ ਨਮਕ ਪਾਇਆ ਸੀ ਤੇ ਸਬਜ਼ੀ 'ਚ ਥੋੜ੍ਹਾ ਜਿਹਾ ਪਾਵਾਂਗੇ ਜੀ ਨਮਕ।
ਭੁੰਨਿਆ ਹੋਇਆ ਜੀਰਾ, ਗਰਮ ਮਸਾਲਾ, ਧਨੀਆ ਪਾਊਡਰ, ਥੋੜ੍ਹੀ ਜਿਹੀ ਆਪਾਂ ਐਡ ਕਰਾਂਗੇ ਜੀ ਕਾਲੀ ਮਿਰਚ, ਥੋੜ੍ਹੀ ਜਿਹੀ ਐਡ ਕਰਾਂਗੇ ਲਾਲ ਮਿਰਚ। ਇੱਧਰ ਜੀ ਆਪਾਂ ਨੇ ਬੜੀਆਂ ਵੀ ਭਿਉਂ ਕੇ ਰੱਖੀਆਂ ਹੋਈਆਂ ਨੇ। ਦੋ ਤਿੰਨ ਵਾਰੀ ਪਾਣੀ ਪਾ ਕੇ ਪਹਿਲਾਂ ਧੋ ਲਈਆਂ ਸੀਗੀਆਂ, ਫਿਰ ਭਿਉਂ ਕੇ ਰੱਖਤੀਆਂ ਸੀਗੀਆਂ। ਤੇ ਆਪਣੀ ਰਹਿ ਗਈ ਜੀ ਹਲਦੀ, ਹਲਦੀ ਨਹੀਂ ਪਾਈ, ਹਲਦੀ ਭੁੱਲ ਕੇ ਪਾਉਣੀ। ਹਲਦੀ ਐਡ ਕਰਦੇ ਹਾਂ। ਮੈਂ ਵੀ ਕਿਹਾ ਸਬਜ਼ੀ ਚਿੱਟੀ ਚਿੱਟੀ ਜਿਹੀ ਕਾਹਤੇ ਹੋ ਗਈ, ਕਿਉਂਕਿ ਆਲੂ ਆਪਣੇ ਬੋਇਲ ਕੀਤੇ ਹੋਏ ਨੇ। ਜਦ ਤੱਕ 1 ਮਿੰਟ ਲਈ ਆਪਣੀਆਂ ਬੜੀਆਂ ਹੁੰਦੀਆਂ ਨੇ, ਆਪਾਂ ਆਲੂਆਂ ਦਾ ਪਾਣੀ ਕੱਢ ਦਿੰਦੇ ਹਾਂ। ਪਾਣੀ ਦਾ ਆਲੂ ਕੱਢਤਾ, ਥੋੜ੍ਹੀ ਜਿਹੀ ਭਾਫ ਜਿਹੀ ਦੇ ਨਾਲ ਥੋੜ੍ਹੇ ਜਿਹੇ ਠੰਡੇ ਹੋ ਜਾਣਗੇ। ਦੋ ਦੋ ਪੀਸ ਕਰਕੇ ਪਾ ਲਏ ਸੀ। ਨਾਲੇ ਆਪਾਂ ਐਡ ਕਰ ਦਾਂਗੇ ਜੀ। ਸਾਰਾ ਸਮਾਨ ਆਪਾਂ ਮਿਕਸ ਹੀ ਪਾਉਣੇ ਹੁੰਦੇ ਹਾਂ। ਇਹਨੂੰ ਵੀ ਨਾਲੇ ਪਕਾ ਲਾਂਗੇ। ਇਹਦੇ ਵਿੱਚ ਧਨੀਆ ਵੀ ਹੈ ਜੀ, ਮੇਥੀ, ਪਾਲਕ। ਮੈਂ ਮਿਕਸ ਹੀ ਸਾਰਾ ਸਮਾਨ ਧੋ ਕੇ ਮਿਕਸ ਹੀ ਕੱਟ ਕੇ ਡੱਬੇ 'ਚ ਪਾ ਕੇ ਰੱਖ ਲੈਂਦੀ ਹੁੰਦੀ। ਡੱਬਾ ਭਰ ਲਿਆ ਸੀਗਾ ਜੀ, ਦੋ ਤਿੰਨ ਵਾਰੀ ਪੈ ਗਿਆ ਸਬਜ਼ੀ ਦੇ ਵਿੱਚ। ਥੋੜ੍ਹਾ ਜਿਹਾ ਪਾਣੀ ਐਡ ਕਰ ਦਾਂਗੇ, ਉਸੇ ਡੱਬੇ ਦੇ ਵਿੱਚ ਪਾ ਲਿਆ ਸੀ। ਇਹਨੂੰ ਢੱਕ ਦਿੰਦੇ ਹਾਂ। ਢੱਕ ਕੇ ਸਿਮ ਗੈਸ 'ਤੇ 2-3 ਕੁ ਮਿੰਟ ਲਈ ਪਕਾ ਲਾਂਗੇ। ਤੇ ਇੱਧਰ ਨਾਲ ਦੀ ਨਾਲ ਆਪਣੇ ਜਿਹੜੇ ਆਲੂ ਨੇ ਜੀ, ਉਹ ਵੀ ਠੰਡੇ ਹੋ ਜਾਣਗੇ। ਆਪਾਂ ਇਸ ਤਰ੍ਹਾਂ ਇਹਨਾਂ ਨੂੰ ਹੱਥ ਦੇ ਨਾਲ ਭੰਨ ਲਾਂਗੇ ਜੀ। ਥੋੜ੍ਹੇ ਜਿਹੇ ਗਰਮ ਨੇ ਹਜੇ, ਠੰਡੇ ਹੋ ਜਾਣ, ਫਿਰ ਭੰਨ ਕੇ ਪਾਉਂਦੇ ਹਾਂ। ਹਵਾ ਜਿਹੀ ਨਿਕਲ ਜੂਗੀ।
ਗੈਸ ਥੋੜ੍ਹਾ ਜਿਹਾ ਮੀਡੀਅਮ ਕਰ ਦਿੰਦੇ ਹਾਂ, ਜ਼ਿਆਦਾ ਸਿਮ 'ਤੇ ਫਿਰ ਜ਼ਿਆਦਾ ਟਾਈਮ ਲੱਗਦਾ। ਹੋਰ ਸੁਣਾਓ ਜੀ ਸਾਰੇ ਭੈਣ ਭਰਾ, ਕਿਵੇਂ ਹੋ? ਠੀਕ ਹੋ ਜੀ? ਠੰਡ ਜੀ ਦੇਖੋ, ਰਾਤ ਵੀ ਮੀਂਹ ਪੈ ਗਿਆ। ਅੱਜ ਹੋ ਗਈ ਆਪਣੀ 1 ਫਰਵਰੀ, ਰਾਤ 31 ਜਨਵਰੀ ਨੂੰ ਵੀ ਮੀਂਹ ਪੈ ਗਿਆ। ਠੰਡ ਵੱਧਦੀ ਹੋ ਜਾਂਦੀ ਹੈ। ਕਿਉਂਕਿ ਆਲੂ ਆਪਣੇ ਬੋਇਲ ਕੀਤੇ ਹੀ ਹੋਏ ਨੇ। ਇਹ ਬੜੀਆਂ ਦਾ ਮੈਂ ਮੰਗਾ ਲਿਆ ਸੀਗਾ ਜੀ ਡੱਬਾ, ਇੱਕ ਵਾਰੀ ਉਹ ਬਣਾਈ ਸੀ ਸਬਜ਼ੀ। ਫਿਰ ਮੈਂ ਸੋਚਿਆ ਚਲੋ ਅੱਜ ਮਨ ਜਿਹਾ ਕਰਿਆ ਵੀ ਬਣਾ ਲਈਏ, ਬਣਾਉਣੀ ਥੋੜ੍ਹੀ ਜਿਹੀ ਹੋਈ ਇੱਕ ਡੰਗ ਜੋਗੀ। ਲਓ ਜੀ, ਦੇਖਦੇ ਹਾਂ, ਚੈੱਕ ਕਰਦੇ ਹਾਂ। ਆਪਣੀਆਂ ਬੜੀਆਂ ਵੀ ਚੰਗੀ ਤਰ੍ਹਾਂ ਹੋ ਗਈਆਂ, ਜਿਹੜੇ ਵਿੱਚ ਆਪਾਂ ਪਾਇਆ ਪਾਲਕ, ਮੇਥੇ, ਮੇਥੀ, ਧਨੀਆ ਸਾਰਾ ਹੋ ਗਿਆ। ਹੁਣ ਇਹਦੇ ਵਿੱਚ ਐਡ ਕਰ ਦਾਂਗੇ ਜੀ, ਆਲੂ ਐਡ ਕਰ ਦਾਂਗੇ। ਜੇ ਤੁਹਾਡੇ ਕੋਲ ਕੋਈ ਹੋਰ ਸਬਜ਼ੀ ਹੈਗੀ, ਉਹ ਵੀ ਐਡ ਕਰ ਸਕਦੇ ਹੋ, ਤੇ ਐਡ ਕਰਕੇ ਉਹਨੂੰ ਵੀ ਬੜੀਆਂ ਦੇ ਨਾਲ ਹੀ ਆਪਾਂ ਪਕਾ ਸਕਦੇ ਹਾਂ। ਲਓ ਜੀ, ਮਿਕਸ ਕਰ ਲਾਂਗੇ। ਬਣਾਈ ਆ ਥੋੜ੍ਹੀ ਜਿਹੀ ਬਸ, ਸਵੇਰ ਦਾ ਟਾਈਮ ਹੈ ਜੀ। ਲਓ ਜੀ, ਆਲੂ ਤਾਂ ਆਪਣੇ ਪੱਕੇ ਹੀ ਹੋਏ ਨੇ, ਇਹਨਾਂ ਨੂੰ ਪਕਾਉਣ ਦੀ ਕੋਈ ਲੋੜ ਨਹੀਂ ਹੈਗੀ। ਫਿਰ ਵੀ ਆਪਾਂ ਸਿਮ ਗੈਸ ਦੇ ਉੱਪਰ 2 ਕੁ ਮਿੰਟ ਲਈ ਪਕਾ ਲਾਂਗੇ, ਜਿਹੜਾ ਨੂਣ ਮਿਰਚ ਜਿਹਾ ਚੰਗੀ ਤਰ੍ਹਾਂ ਆਲੂਆਂ ਨੂੰ ਵੀ ਲੱਗ ਜੂਗਾ। ਬਸ 2-3 ਕੁ ਮਿੰਟ ਲਈ ਉਹ ਪਕਾਵਾਂਗੇ। ਆਲੂ ਆਪਣੇ ਪੂਰੇ ਪੱਕੇ ਹੀ ਹੋਏ ਨੇ, ਤੇ ਫਿਰ ਨਹੀਂ ਆਲੂਆਂ ਨੂੰ ਜੀ ਫਿੱਕੇ ਫਿੱਕੇ ਜਿਹੇ ਰਹਿ ਜਾਣਗੇ। ਹੁਣ ਤਾਂ ਜਦੋਂ ਆਪਾਂ ਨੇ ਆਲੂ ਬੋਇਲ ਕੀਤੇ ਨੇ, ਵਿੱਚ ਨਮਕ ਤੇ ਹਲਦੀ ਪਾ ਕੇ ਬੋਇਲ ਕਰ ਲਏ ਸੀਗੇ। ਇੱਕ ਵਾਰੀ ਦੇਖ ਲੈਂਦੇ ਹਾਂ। ਦੇਖੋ ਜੀ, ਸਬਜ਼ੀ ਦੀ ਸ਼ਾਈਨਿੰਗ ਬਹੁਤ ਵਧੀਆ ਆ ਰਹੀ ਹੈ। ਜੇ ਤੁਸੀਂ ਤਰੀ ਵਾਲੀ ਬਣਾਉਣੀ ਹੈ ਤਾਂ ਤਰੀ ਵਾਲੇ ਵੀ ਬਣਾ ਸਕਦੇ ਹੋ। ਮੈਂ ਅੱਗੇ ਤਰੀ ਵਾਲੀ ਵੀ ਬਣਾ ਲੈਂਦੀ ਹਾਂ ਜੀ, ਅੱਜ ਬਣਾ ਲਈ ਸੁੱਕੀ, ਬਹੁਤ ਵਧੀਆ ਬਣ ਗਈ। ਬਣਾਈ ਹੈ ਥੋੜ੍ਹੀ ਜਿਹੀ ਹੋਈ।
ਬਸ ਜੀ 2 ਕੁ ਮਿੰਟ ਆਪਾਂ ਹੋਰ ਇਹਨੂੰ ਸੇਕ ਲਵਾ ਲੈਂਦੇ ਹਾਂ, ਲਵਾ ਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, 2 ਕੁ ਮਿੰਟ ਹੋ ਗਏ। ਆਲੂ ਨੇ ਜਿਹੜੇ, ਇਹਨਾਂ ਨੂੰ ਵੀ ਆਪਣਾ ਲੂਣ ਮਿਰਚ ਜਿਹੜਾ ਚੰਗੀ ਤਰ੍ਹਾਂ ਲੱਗ ਗਿਆ, ਪੱਕ ਵੀ ਗਿਆ। ਲਓ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਆ। ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਹਰ ਰੋਜ਼ ਆਪਾਂ ਨੂੰ ਸੋਹਣੇ ਸੋਹਣੇ ਕਰਦੇ ਨੇ ਕਮੈਂਟ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ, ਹੱਸਦੇ ਵੱਸਦੇ ਰਹੋ ਤੁਸੀਂ ਸਾਰੇ ਜੀ। ਆਪਣਾ ਪਿਆਰ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਿਓ। ਤੇ ਜਿਹੜੇ ਭੈਣ ਭਰਾ ਆਪਣੇ ਨਾਲ ਨਵੇਂ ਜੁੜਦੇ ਨੇ, ਉਹ ਵੀ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਜੀ। ਸਾਨੂੰ ਤੁਹਾਡੇ ਸਾਰੇ ਭੈਣ ਭਰਾਵਾਂ ਦੀ ਸਪੋਰਟ ਦੀ ਬਹੁਤ ਲੋੜ ਆ ਜੀ। ਜਿਵੇਂ ਤੁਸੀਂ ਪਹਿਲਾਂ ਸਪੋਰਟ ਕਰਦੇ ਆਉਂਦੇ ਹੋ, ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਸਪੋਰਟ ਕਰਦੇ ਰਹੋ ਜੀ, ਇਸੇ ਤਰ੍ਹਾਂ ਹੀ ਰਲ ਮਿਲ ਕੇ ਰਹੋ। ਇੱਧਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ, ਮੇਰੇ ਗਮਲਿਆਂ ਦੇ ਵਿੱਚ ਵੀ ਬੀਜੀ ਹੋਈ ਹੈ। ਤੇ ਬਸ ਇਹ ਅੱਜ ਮੈਂ ਇਹਨਾਂ ਨੂੰ ਤੋੜ ਲੈਣਾ ਸਾਰੇ ਹੀ ਗਮਲਿਆਂ ਵਾਲਿਆਂ ਦੇ ਨੂੰ। ਇਹਦੀ ਪਾਲਕ ਅੱਗੇ ਤੋੜ ਲਈ ਸੀਗੀ, ਇਹਦੇ ਵਿੱਚ ਬਾਥੂ ਵੀ ਹੈ ਜੀ। ਗਮਲਿਆਂ ਦੇ ਵਿੱਚ ਵੀ ਵਧੀਆ ਹੋਈ ਜਾਂਦਾ ਤੇ ਥੱਲੇ ਵੀ ਵਧੀਆ ਹੋ ਗਿਆ। ਆਹ ਗਮਲੇ ਦੇ ਵਿੱਚ ਮੇਥੀ ਖੜੀ ਹੈ ਜੀ। ਬਸ ਇਹ ਅੱਜ ਮੈਂ ਸਾਰਾ ਤੋੜ ਲੈਣਾ। ਤੇ ਗਮਲੇ ਦੇ ਵਿੱਚ ਆਪਣਾ ਧਨੀਆ ਵੀ ਵਧੀਆ ਖੜਾ। ਆਹ ਦੇਖੋ ਜੀ, ਮੇਥੀ ਆ ਗਮਲੇ ਦੇ ਵਿੱਚ ਕਿੰਨੀ ਵਧੀਆ ਹੋ ਗਈ। ਜਿਹੜੀ ਆਪਾਂ ਪਹਿਲਾਂ ਡੱਬੇ ਦੇ ਵਿੱਚ ਪਾ ਕੇ ਰੱਖੀ ਸੀ, ਆਪਣੀ ਹੋ ਗਈ ਸਾਰੀ ਖਤਮ। ਅੱਜ ਸਾਰੀ ਆਪਾਂ ਫੇਰ ਤੋੜ ਲਾਂਗੇ। ਆਹ ਜੀ ਪਾਲਕ ਮੇਥੀ ਆਪਣੀ ਥੱਲੇ ਕਿਆਰੀ ਦੇ ਵਿੱਚ ਵੀ ਬੀਜੀ ਹੋਈ ਹੈ। ਇਹ ਵੀ ਬਹੁਤ ਸੋਹਣੀ ਹੋਈ ਜਾਂਦੀ ਹੈ ਮੇਥੀ। ਘਾਹ ਬਹੁਤ ਹੋਈ ਜਾਂਦਾ ਜੀ। ਮੈਂ ਇੱਕ ਦੋ ਤਿੰਨ ਦਿਨ ਪੀੜ੍ਹੀ ਤੇ ਬਹਿ ਕੇ ਪੱਟਿਆ ਵੀ ਹੈ ਤੇ ਵਿੱਚ ਇਹਦੇ ਧਨੀਆ ਵੀ ਹੈਗਾ ਤੇ ਫੇਰ ਹੋ ਜਾਂਦਾ। ਆਹ ਵਿੱਚ ਸਾਗ ਦੀਆਂ ਗੰਦਲਾਂ ਖੜੀਆਂ ਨੇ। ਆਹ ਤੁਹਾਨੂੰ ਦਿਖਾਉਣੇ ਜੀ ਦੇਗੀ ਮਿਰਚ। ਮੈਂ 10 ਕੁ ਦਿਨ ਹੋ ਗਏ ਜਿਹੜੀਆਂ ਜਿਹੜੀਆਂ ਲਾਲ ਹੋ ਗਈਆਂ ਸੀਗੀਆਂ, ਉਹ ਤੋੜ ਲਈਆਂ ਸੀਗੀਆਂ। ਹੁਣ 10 ਕੁ ਦਿਨ ਬਾਅਦ ਫੇਰ ਹੋ ਗਈਆਂ ਲਾਲ। ਪਹਿਲਾਂ ਇਸ ਤਰ੍ਹਾਂ ਇਹਨਾਂ ਦਾ ਜਿਹੜਾ ਕਲਰ ਆ ਸੰਤਰੀ ਜਿਹਾ ਹੋ ਜਾਂਦਾ, ਜਦੋਂ ਕੁ ਧੁੱਪਾਂ ਲੱਗ ਜਾਂਦੀਆਂ ਨੇ ਫਿਰ ਬਿਲਕੁਲ ਲਾਲ ਹੋ ਜਾਂਦੀਆਂ ਨੇ। ਹੁਣ ਠੰਡ ਕਰਕੇ ਇਹਨਾਂ ਨੂੰ ਫੁੱਲ ਨਹੀਂ ਆਉਂਦੇ। ਜਿਹੜੇ ਪਹਿਲਾਂ ਫੁੱਲ ਆਏ ਹੋਏ ਸੀ, ਜਿਹੜੀਆਂ ਮਿਰਚਾਂ ਲੱਗੀਆਂ ਸੀ, ਬਸ ਉਹੀ ਲਾਲ ਹੋਈ ਜਾਂਦੀਆਂ ਨੇ। ਹੁਣ ਲਾਲ ਲਾਲ ਆਪਾਂ ਤੋੜੀ ਜਾਵਾਂਗੇ। ਹਲੇ ਇੱਕ ਦੋ ਦਿਨ ਰੁਕ ਕੇ ਤੋੜਾਂਗੇ। ਤੇ ਕਲਰ ਬਿਲਕੁਲ ਇਹਨਾਂ ਦਾ ਸੰਤਰੀ ਜਿਹਾ, ਔਰੇਂਜ ਜਿਹਾ ਹੋ ਗਿਆ। ਜਦੋਂ ਲਾਲ ਹੋ ਜਾਣਗੀਆਂ ਇੱਕ ਦੋ ਦਿਨ ਨੂੰ, ਫਿਰ ਤੋੜਾਂਗੇ।
ਪਾਲਕ ਤਾਂ ਜੀ ਆਪਾਂ ਨੂੰ ਜ਼ਰੂਰ ਖਾਣੀ ਚਾਹੀਦੀ, ਵਿੱਚ ਇਹਦੇ ਧਨੀਆ ਵੀ ਹੈਗਾ। ਮੈਂ ਤਾਂ ਜਦ ਵੱਢਦੀ ਹੁੰਦੀ ਹਾਂ ਜੀ, ਕੈਂਚੀ ਲੈ ਕੇ ਵੀ ਸਾਰੇ ਵੱਢ ਦਿੰਦੀ ਹੁੰਦੀ ਹਾਂ। 10 ਕੁ ਦਿਨ ਹੋ ਗਏ, ਮੈਂ ਉੱਦਣ ਵੱਢਤੀ ਸੀ, ਦੇਖ ਲਓ 10 ਦਿਨ ਦੇ ਵਿੱਚ ਵਧੀਆ ਫੁੱਟੇ, ਕਿਉਂਕਿ ਹੁਣ ਧੁੱਪਾਂ ਪੈਂਦੀਆਂ ਨੇ, ਉਹਦੇ ਕਰਕੇ ਜਲਦੀ ਫੁੱਟ ਆਉਂਦੀ ਆ। ਧਨੀਆ ਵੀ ਹੈਗਾ ਵਿੱਚ।